ਵਾਹਿਗੁਰੂ, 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 ਵਾਹਿਗੁਰੂ।
ਅਸੀਂ ਇਸ ਵਕਤ ਰਮਦਾਸ ਗੁਰੂ ਘਰ ਦੇ ਬਾਹਰ ਆ, ਦੇਖ ਸਕਦੇ ਹੋ Rahul Gandhi ਜੋ ਇੱਥੋਂ ਹੋ ਕੇ ਹੁਣ ਜੋ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਨਿਕਲਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ Rahul Gandhi ਹੋਣਾ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਕੋਸ਼ਿਸ਼ ਜ਼ਰੂਰ ਕਰਦੇ ਹਾਂ ਕਿ ਮੀਡੀਆ ਦੇ ਨਾਲ ਜ਼ਰੂਰ ਕੋਈ ਗੱਲਬਾਤ ਉਹਨਾਂ ਵੱਲੋਂ ਕੋਈ ਕੀਤੀ ਜਾਵੇ, ਕਿਉਂਕਿ ਹਾਲਾਤ ਦੇਖਣ ਵਾਸਤੇ ਪਹੁੰਚੇ ਨੇ। ਉਹ ਦੇਖ ਸਕਦੇ ਹੋ ਮੀਡੀਆ ਦੇ ਨਾਲ ਗੱਲਬਾਤ ਜ਼ਰੂਰ, ਇਹ ਦੇਖ ਸਕਦੇ ਹੋ ਸ਼ਾਰਟਸ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਕੀਤੇ ਜਾਣ। ਤਾਂ ਨਾਲ ਰਾਜਾ ਵੜਿੰਗ ਹੈਗੇ ਨੇ, ਤਾਂ ਜੋ ਲੀਡਰਸ਼ਿਪ ਹੈ ਉਹ ਮੌਕੇ ਦੇ ਉੱਤੇ ਸਾਰੀ ਨਾਲ ਮੌਜੂਦ ਹੈਗੀ ਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ Rahul Gandhi ਜੋ ਨੇ ਹੁਣ ਇਸ ਗੁਰੂ ਘਰ ਤੋਂ ਜਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਹੁਣ, ਕਿਉਂਕਿ ਇੱਥੋਂ ਸਿੱਧਾ ਦੀਨਾਨਗਰ, ਗੁਰਦਾਸਪੁਰ ਤੇ ਪਠਾਨਕੋਟ ਵਾਲੇ ਇਲਾਕਿਆਂ ਦੇ ਵਿੱਚ ਹੁਣ ਜਾਣਗੇ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਿੰਡ-ਪਿੰਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀਆਂ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਰਮਦਾਸ।
ਵਾਹਿਗੁਰੂ, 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 ਵਾਹਿਗੁਰੂ।
Waheguru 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 Waheguru.